ਦਰਅਸਲ ਨਾ ਇਹ ਵੀ ਪਰਦੇ ਪਿੱਛੇ ਦੁਸ਼ਮਣੀ ਹੁੰਦੀ ਆ ਵੀ ਸ਼ੂਗਰ ਦਾ ਮਰੀਜ਼ ਆ, ਸ਼ੂਗਰ ਦਾ ਮਰੀਜ਼ ਜਿਹੜਾ ਉਹਦਾ ਆਮ ਲੋਕਾਂ ਨਾਲੋਂ ਸਗੋਂ ਵੱਧ ਜੀਅ ਕਰਦਾ ਮਿੱਠਾ ਖਾਣ ਨੂੰ, ਵੀ ਇਹਨੂੰ ਮਿੱਠਾ ਦਿਓ, ਇਹਦੇ ਕੋਲ ਰਿਹਾ ਨਹੀਂ ਜਾਣਾ, ਖਾ ਜਾਣਾ, ਉਹ ਛੇਤੀ ਮਰੇ।
<laughs> ਤਾਇਆ ਜੀ, ਤੁਸੀਂ ਤਾਂ ਉਹ ਗੱਲ ਕੀਤੀ, ਇੱਕ ਬੰਦਾ ਸੀ, ਉਹਨੂੰ ਜਿੱਦਾਂ ਤੁਹਾਡੇ ਵਾਂਗਰ ਕਿ ਕੱਲ੍ਹ ਕੋਈ ਜਲੇਬੀਆਂ ਖਾਣ ਦੀ ਬਹੁਤ ਆਦਤ ਸੀ, ਸ਼ੂਗਰ ਸੀ, ਤੇ ਹੁਣ ਤੁਸੀਂ ਵੀ 80 ਤੇ ਤਾਂ ਹੋ ਗਏ ਹੋ।
ਜ਼ਿਆਦਾ ਜੀ, 83ਵਾਂ ਜਾ ਰਿਹਾ।
83ਵਾਂ ਜਾ ਰਿਹਾ। ਤੇ ਉਹਨੂੰ ਡਾਕਟਰ ਕਹਿੰਦਾ ਨਾ ਆ ਕੇ, ਨੌਜਵਾਨ ਸੀ 35 ਕੁ ਸਾਲ ਦਾ, ਕਹਿੰਦਾ, "ਸੰਤੋਖ ਸਿੰਘ ਜੀ, ਮੈਨੂੰ ਪਤਾ ਲੱਗਾ Harman Radio ਤੋਂ ਤੁਸੀਂ ਜਲੇਬੀਆਂ ਦੇ ਬਹੁਤ ਆਦੀ ਹੋ, ਸ਼ੌਕੀਨ ਹੋ। ਇਹ ਤੁਸੀਂ ਨਾ ਇਹ ਘੱਟ ਖਾਇਆ ਕਰੋ, ਤੁਸੀਂ ਲੰਮੀ ਉਮਰ ਹੋਰ ਨਹੀਂ ਭੋਗ ਸਕਦੇ ਇਸ ਤਰ੍ਹਾਂ।"
ਅੱਛਾ।
ਤੇ ਅੱਗੋਂ ਤਾਇਆ ਜੀ ਕਹਿੰਦੇ, "ਡਾਕਟਰ ਸਾਹਿਬ, ਤੁਸੀਂ ਚੌਥੇ ਡਾਕਟਰ ਹੋ ਜਿਨ੍ਹਾਂ ਨੇ ਕਿਹਾ, ਬਾਕੀ ਤੇ," ਕਹਿੰਦੇ, "ਬਾਕੀ ਤਿੰਨ," ਕਹਿੰਦਾ, "ਉਹ ਪੂਰੇ ਹੋ ਚੁੱਕੇ ਆ।"
ਵੀ ਹੁਣ ਤੇਰੀ ਵਾਰੀ ਆ।
ਉਹਨੇ ਵੀ ਕਹਿੰਦਾ ਇਹੀ ਗੱਲ ਕਹੀ ਸੀ ਵੀ ਜਲੇਬੀਆਂ ਨਾ ਖਾਇਆ ਕਰ, ਕਹਿੰਦਾ ਉਹ ਪੂਰੇ ਹੋ ਗਏ ਆ, ਉਹ ਤਾਂ 50-50 ਵੀ ਨਹੀਂ ਟੱਪੇ।
ਉਹ ਇੱਕ ਵਾਰੀ ਨਾ ਗੁਰਦੁਆਰੇ ਮੈਨੂੰ ਕਹਿੰਦੇ ਜੀ ਲੰਗਰ ਛਕੋ, ਲੰਗਰ ਛਕਿਆ ਮੈਂ। ਉਦਣ ਜਲੇਬੀਆਂ ਬਣੀਆਂ ਸੀ, ਹੁਣ ਤਾਂ ਮਠਿਆਈਆਂ ਆਮ ਹੋ ਗਈਆਂ ਨਾ, ਉਦੋਂ ਜਲੇਬੀਆਂ ਗੁਰਦੁਆਰੇ ਗੁਰੂ ਘਰ ਦੇ ਖੁੱਲ੍ਹੀਆਂ ਵਰਤਣੀਆਂ ਬੜੀ ਵੱਡੀ ਗੱਲ ਹੁੰਦੀ ਸੀ, ਅੱਜ ਕੋਲੋਂ 20-30 ਸਾਲ ਪਹਿਲਾਂ।
ਹਾਂਜੀ।
ਤੇ ਉਹ ਕਹਿੰਦੇ ਜੀ ਆਹ ਲੰਗਰ ਛਕੋ। ਮੈਂ ਕਿਹਾ ਮੈਂ ਕਮਲਾ, ਜਲੇਬੀਆਂ ਛੱਡ ਕੇ ਫੁਲਕੇ ਛਕਾਂ? ਮੈਂ ਕਿਹਾ, ਉਹ ਤੇ ਰੋਜ਼ ਹੀ ਮਿਲਦੇ ਆ।
ਉਹ ਤਾਇਆ ਜੀ,
ਇਸੇ ਵਾਸਤੇ ਤੁਸੀਂ ਪਲੇਟ, ਤਿੰਨ ਤਿੰਨ ਜਲੇਬੀਆਂ, ਪਲੇਟ ਵੱਡੀ ਸਾਰੀ, ਤੇ ਉਹ 'ਚ ਤਿੰਨ ਜਲੇਬੀਆਂ ਕੈਨਬਰੇ ਮੰਗਵਾ ਲਈਆਂ ਮੇਰੇ ਵਾਸਤੇ, ਤੇ ਫਿਰ ਫੋਟੋ ਖਿੱਚ ਕੇ ਪਾ ਦਿੱਤੀ ਵੀ ਵੇਖੋ ਗਿਆਨੀ ਜਲੇਬੀਆਂ ਖਾਂਦਾ।
ਉਹ ਹਜੇ ਪਾਉਣੀ ਆ, ਉਹ ਤਿੰਨ ਜਲੇਬੀਆਂ। ਫਿਰ ਤੁਹਾਡੀ ਸਿਹਤ ਦਾ ਵੀ ਖਿਆਲ ਰੱਖਣਾ, ਕਿਤੇ ਸੱਚੀ ਨਾ ਸ਼ੂਗਰ ਹੋ ਜਾਵੇ।